ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਹ ਵੀਡੀਓ ਸ਼ਾਮ ਨੂੰ ਆਥਣ ਨੂੰ 6 ਵਜੇ ਰਿਕਾਰਡ ਹੋ ਰਹੀ ਹੈ ਤੇ 4 ਮਾਰਚ 2025 ਦਾ ਦਿਨ ਆਪਣਾ ਆਖਰੀ ਪੜਾਅ ਲਗਭਗ ਪੂਰਾ ਕਰ ਚੁੱਕਿਆ ਗਾ। ਜਿਵੇਂ ਜਿਵੇਂ ਅੱਜ ਦਿਨ ਬੀਤਿਆ, ਤਿਵੇਂ ਤਿਵੇਂ ਉੱਤਰ ਪੱਛੋਂ ਦੀਆਂ ਠੰਡੀਆਂ ਹਵਾਵਾਂ ਨੇ ਕਾਫੀ ਸਪੀਡ ਫੜ ਲਈ ਆ। ਸੋ ਸ਼ੁਰੂ ਦੇ ਵਿੱਚ ਹੀ ਇੱਕ ਜਿਹੜਾ ਆਪ ਇਹਨੂੰ ਅਲਰਟ ਵੀ ਕਹਿ ਸਕਦੇ ਹਾਂ, ਕਿਉਂਕਿ ਇਸ ਟਾਈਮ ਕਣਕਾਂ ਦੇ ਸਿਰ ਭਾਰੀ ਹੋ ਚੁੱਕੇ ਨੇ, ਪਰ ਕਣਕਾਂ ਕਈ ਥਾਵਾਂ ਤੇ ਪਾਣੀ ਮੰਗ ਰਹੀਆਂ ਨੇ। ਬਹੁਤ ਸਾਰੇ ਸਵਾਲ ਸਾਨੂੰ ਆ ਰਹੇ ਨੇ ਕਿ ਕਣਕਾਂ ਨੂੰ ਪਾਣੀ ਲਾਉਣਾ ਚਾਹੀਦਾ ਜਾਂ ਕਦੋਂ ਲਾਉਣਾ ਚਾਹੀਦਾ, ਨਹੀਂ ਲਾਉਣਾ ਚਾਹੀਦਾ। ਜਿਹੜੀਆਂ ਕਣਕਾਂ ਪਾਣੀ ਮੰਗ ਰਹੀਆਂ ਨੇ, ਉਹਨਾਂ ਨੂੰ ਪਾਣੀ ਲਾਉਣਾ ਪਊਗਾ। ਪਰ ਜਿਹੜੀ ਹਵਾ ਦੀ ਸਪੀਡ ਆ, ਅੱਜ 4 ਤਰੀਕ ਦੀ ਸ਼ਾਮ ਤੋਂ ਲੈ ਕੇ ਕੱਲ੍ਹ ਨੂੰ 5 ਤੇ ਪਰਸੋਂ 6 ਦੀ ਦੁਪਹਿਰ ਤੱਕ ਇਹ ਬਹੁਤ ਜ਼ਿਆਦਾ ਤੇਜ਼ ਉੱਤਰ ਪੱਛਮ ਦੀ ਹਵਾ ਪੰਜਾਬ, ਹਰਿਆਣਾ, ਯੂਪੀ ਤੇ ਨਾਲ ਲੱਗਦੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਚੱਲਣ ਦੇ ਆਸਾਰ ਬਣੇ ਹੋਏ ਨੇ। ਇਸ ਟਾਈਮ ਸਪੀਡ ਤੁਸੀਂ ਚੈੱਕ ਹੀ ਕਰ ਰਹੇ ਹੋ ਕਿ ਕਿੰਨੀ ਸਪੀਡ ਨਾਲ ਚੱਲ ਰਹੀ ਹੈ। ਰਾਤ ਨੂੰ ਤੇ ਕੱਲ੍ਹ ਦਿਨੇ ਇਸ ਤੋਂ ਵੀ ਜ਼ਿਆਦਾ ਸਪੀਡ ਨਾਲ ਜਿਹੜੀ ਉੱਤਰ ਪੱਛਮ ਦੀ ਹਵਾ ਚੱਲਣ ਦੇ ਆਸਾਰ ਨੇ। ਖਾਸ ਤੌਰ ਤੇ ਪੁਆਧ, ਹਰਿਆਣਾ ਤੇ ਯੂਪੀ, ਉਹਨਾਂ ਖੇਤਰਾਂ ਦੇ ਵਿੱਚ ਤਾਂ ਕਈ ਥਾਵਾਂ ਤੇ ਪੱਛੋਂ ਦੀ ਹਵਾ 40 ਕਿਲੋਮੀਟਰ ਤੋਂ ਵੀ ਜ਼ਿਆਦਾ ਸਪੀਡ ਨਾਲ ਚੱਲ ਸਕਦੀ ਹੈ ਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ 30 ਕਿਲੋਮੀਟਰ ਤੋਂ ਜ਼ਿਆਦਾ ਸਪੀਡ ਨਾਲ ਹਵਾ ਜਿਹੜੀ 4 ਦੀ ਸ਼ਾਮ ਤੋਂ ਲੈ ਕੇ 6 ਮਾਰਚ ਦੀ ਦੁਪਹਿਰ ਦੇ ਤੱਕ ਚੱਲਣ ਦੇ ਆਸਾਰ ਨੇ। ਪਰ ਉਸ ਤੋਂ ਬਾਅਦ 6 ਦੀ ਦੁਪਹਿਰ ਤੋਂ ਬਾਅਦ ਕਹਿ ਸਕਦੇ ਹਾਂ ਕਿ 7, 8 ਤੇ 9 ਤਰੀਕ ਦੁਪਹਿਰ ਤੱਕ ਉੱਤਰ ਪੱਛਮ ਦੀਆਂ ਹਵਾਵਾਂ ਬਹੁਤ ਹੌਲੀ ਸਪੀਡ ਨਾਲ ਚੱਲਣਗੀਆਂ। ਸੋ 6 ਦੀ ਦੁਪਹਿਰ ਤੋਂ ਬਾਅਦ ਜਿਹੜਾ 7, 8 ਤੇ 9 ਤਰੀਕ ਕਣਕ ਨੂੰ ਖਾਸ ਤੌਰ ਤੇ ਪਾਣੀ ਲਾਉਣ ਦੇ ਲਈ ਜਿਹੜਾ ਢੁਕਵੇਂ ਦਿਨ ਜ਼ਰੂਰ ਹੋਣਗੇ। ਇੱਕ ਸਿਸਟਮ ਹੀ ਜੀ ਹਲਕੀ ਜਿਹੀ ਆ ਰਹੀ ਆ, ਜਿਹੜੀ ਕਿ 9, 10, 11, 12 ਨੂੰ ਇਸ ਖੇਤਰ ਦੇ ਵਿੱਚੋਂ ਅੱਗੇ ਲੰਘੂਗੀ। ਮੈਦਾਨੀ ਖੇਤਰਾਂ ਦੇ ਵਿੱਚ ਉਹਦਾ ਕੋਈ ਖਾਸ ਪ੍ਰਭਾਵ ਪੈਣ ਦੇ ਆਸਾਰ ਨਹੀਂ ਜਾਪ ਰਹੇ। ਇਹ ਹੋ ਸਕਦਾ ਕਿ 10, 11 ਨੂੰ ਮਾੜਾ ਮੋਟਾ ਕੋਈ ਚਾਰ ਕਣੀਆਂ ਮਾਝਾ ਜਾਂ ਦੁਆਬੇ ਦੇ ਵਿੱਚ ਪੈ ਜਾਣ, ਪਰ ਬਹੁਤੇ ਖੇਤਰਾਂ 'ਚ ਬਹੁਤਾ ਕੁਝ ਵਾਪਰਨ ਦੇ ਆਸਾਰ ਨਹੀਂ ਹੈਗੇ। ਪਹਾੜੀ ਖੇਤਰਾਂ ਦੇ ਵਿੱਚ ਹਲਕਾ ਫੁਲਕਾ ਮੀਂਹ ਆ ਜਿਹੜਾ ਉਹ ਕਿਤੇ ਕਿਤੇ ਉਹ ਜਿਹੜਾ 10, 11 ਨੂੰ ਪੈਣ ਦੇ ਆਸਾਰ ਉਹਦੇ ਬਣਦੇ ਜਾਪ ਰਹੇ ਨੇ। ਪਰ ਫਰਕ ਇਹ ਹੋਊਗਾ, ਜਿੱਥੇ ਅੱਜ 4 ਤਰੀਕ ਬਹੁਤੇ ਖੇਤਰਾਂ ਦੇ ਵਿੱਚ ਨੀਲਾ ਅਸਮਾਨ ਸੀ, ਹਾਲਾਂਕਿ ਪਹਾੜਾਂ ਦੇ ਲੱਗਦੇ ਰੋਪੜ ਜ਼ਿਲ੍ਹੇ ਤੇ ਕੁਝ ਕੁ ਖੇਤਰਾਂ ਦੇ ਵਿੱਚ ਅੱਜ ਵੀ ਦੁਪਹਿਰੇ ਛਰਾਟਾ ਵਰਿਆ ਗਾ, ਪਰ ਉੱਥੋਂ ਹੁਣ ਸਿਸਟਮ ਅੱਗੇ ਨਿਕਲ ਚੁੱਕਿਆ ਗਾ। ਸੋ ਇਸ ਵੇਲੇ ਦਿਨ ਛਿਪਦੇ ਨੂੰ ਪੰਜਾਬ ਤੇ ਨਾਲ ਲੱਗਦੇ ਬਹੁਤੇ ਖੇਤਰਾਂ ਦੇ ਵਿੱਚ ਨੀਲੇ ਰੰਗ ਦਾ ਅੰਬਰ ਆ। ਹਿਮਾਚਲ 'ਚ ਬੱਦਲ ਹਾਲੇ ਬਣੇ ਹੋਏ ਨੇਗੇ ਕਈ ਥਾਵਾਂ ਤੇ। ਕੱਲ੍ਹ ਨੂੰ 5 ਤਰੀਕ ਨੂੰ, ਉਸ ਤੋਂ ਬਾਅਦ 6 ਤਰੀਕ ਨੂੰ, ਉਸ ਤੋਂ ਬਾਅਦ 7 ਤਰੀਕ ਤੇ 8 ਤਰੀਕ ਤੱਕ ਇਸੇ ਤਰ੍ਹਾਂ ਨੀਲੇ ਰੰਗ ਦਾ ਅੰਬਰ ਚਮਕਦੇ ਰਹਿਣ ਦੇ ਆਸਾਰ ਨੇ, ਸੂਰਜ ਚਮਕਦਾ ਰਹਿਣ ਦੇ ਆਸਾਰ ਨੇ। ਪਰ 9, 10, 11 ਤੇ 12 ਮਾਰਚ ਨੂੰ ਜਿਹੜੇ ਉੱਚੇ ਬੱਦਲ ਨੇ, ਜਿਹੜੇ ਘਸਮੈਲੇ ਜਿਹੇ ਬੱਦਲ ਹੁੰਦੇ ਨੇ, ਉਹ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕੂਚ ਕਰਨਗੇ, ਜਿਹਦੇ ਨਾਲ ਦਿਨ ਥੋੜ੍ਹੀ ਜਿਹੀ ਗਰਮਾਇਸ਼ ਫੜਨਗੇ। ਕੱਲ੍ਹ ਨੂੰ ਕਿਉਂਕਿ ਉੱਤਰ ਪੱਛਮ ਦੀਆਂ ਹਵਾਵਾਂ ਤੇਜ਼ ਚੱਲਣਗੀਆਂ, ਇਸ ਕਰਕੇ ਤਾਪਮਾਨ ਆਮ ਐਵਰੇਜ ਨਾਲੋਂ ਥੋੜ੍ਹੇ ਨੀਵੇਂ ਰਹਿਣ ਦੇ ਆਸਾਰ ਨੇ। ਹੋ ਸਕਦਾ 21-22 ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਕੱਲ੍ਹ ਦੁਪਹਿਰ ਦਾ ਤਾਪਮਾਨ ਬਣਿਆ ਰਹੇ।
ਪਰ ਉਸ ਤੋਂ ਬਾਅਦ 6 ਨੂੰ, ਫਿਰ 7 ਨੂੰ, ਫਿਰ 8 ਨੂੰ ਜਿਹੜਾ ਤਾਪਮਾਨ ਆ ਦਿਨ ਦਾ ਹੌਲੀ ਹੌਲੀ ਉੱਪਰ ਜਾਂਦਾ ਜਾਣਾ ਤੇ 9 ਤਰੀਕ ਨੂੰ ਜਾਂ 10 ਤਰੀਕ ਨੂੰ ਹੋ ਸਕਦਾ ਕੁਝ ਕੁ ਥਾਵਾਂ ਦੇ ਤਾਪਮਾਨ 31 ਡਿਗਰੀ ਸੈਲਸੀਅਸ ਜਾਂ 31 ਤੋਂ ਮਾੜਾ ਮੋਟਾ ਪਾਰ ਟੱਚ ਜਿਹੜਾ ਕਰ ਸਕਦਾ ਗਾ। ਪਰ ਉਸ ਤੋਂ ਬਾਅਦ ਦੁਬਾਰੇ ਫੇਰ ਉੱਤਰ ਪੱਛਮ ਦੀਆਂ ਹਵਾਵਾਂ ਜਦੋਂ ਵਾਪਸੀ ਕਰਨਗੀਆਂ 11 ਤੋਂ ਬਾਅਦ, ਤਾਂ ਇੱਕ ਵਾਰੀ ਫੇਰ ਦਿਨਾਂ ਦੇ ਤਾਪਮਾਨ ਥੋੜ੍ਹੇ ਜਿਹੇ ਥੱਲੇ ਆਉਣਗੇ ਤੇ ਇੱਕ ਜਿਹੜਾ ਤਕੜਾ ਸਿਸਟਮ ਆ ਮੀਂਹ ਵਾਲਾ, ਬਹੁਤੇ ਖੇਤਰਾਂ ਨੂੰ ਜਿਹੜਾ ਮੀਂਹ ਦੇ ਸਕਦਾ, ਉਹ ਮਾਰਚ ਦੇ ਬਿਲਕੁਲ ਮੱਧ ਦੇ ਵਿੱਚ, ਅੱਧ ਦੇ ਵਿੱਚ ਆਉਂਦਾ ਜਾਪ ਰਿਹਾ 14 ਤੋਂ 17 ਮਾਰਚ ਦੇ ਵਿਚਕਾਰ। ਫਿਲਹਾਲ ਜਿਹੜਾ 15 ਤੇ 16 ਮਾਰਚ ਉਹਦੇ ਵਿੱਚ ਅਹਿਮ ਦਿਨ ਸੈਂਟਰ ਵਾਲੇ ਰਹਿੰਦੇ ਜਾਪ ਰਹੇ ਨੇ। ਕਿ ਉਹ 15, 16, 17 ਮਾਰਚ ਦਾ ਹੋਊਗਾ ਜਾਂ 14, 15, 16 ਮਾਰਚ ਦਾ ਹੋਊਗਾ, ਇਹ ਹਜੇ ਕੁਦਰਤ ਦੇ ਹੱਥ ਵੱਸ ਆ। ਪਰ ਜਾਪ ਰਿਹਾ ਕਿ ਉਹ ਸਿਸਟਮ ਬਹੁਤੇ ਖੇਤਰਾਂ ਦੇ ਵਿੱਚ ਸੋਹਣਾ ਮੀਂਹ ਆ ਜਿਹੜਾ ਉਹ ਦੇ ਕੇ ਜਾ ਸਕਦਾ, ਕੁਝ ਖੇਤਰਾਂ 'ਚ ਗੜੇਮਾਰ ਹੋ ਸਕਦੀ ਆ। ਫਿਲਹਾਲ ਉਹਦੇ ਬਾਰੇ ਇੰਨਾ ਕੁ ਅਪਡੇਟ ਦਿੱਤਾ ਜਾ ਸਕਦਾ। ਪੰਜਾਬ, ਲਹਿੰਦਾ, ਚੜ੍ਹਦਾ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਹਰਿਆਣਾ, ਚੰਡੀਗੜ੍ਹ, ਦਿੱਲੀ ਤੇ ਨਾਲ ਲੱਗਦੇ ਰਾਜਸਥਾਨ ਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਪਰ ਉਹ ਕਹਾਣੀ ਹਜੇ ਦੂਰ ਆ, ਉਹਦੇ ਬਾਰੇ ਦੁਬਾਰੇ ਗੱਲਬਾਤ ਕਰਾਂਗੇ ਜਿਹੜਾ 6-7 ਤਰੀਕ ਤੱਕ ਜਾ ਕੇ। ਸੋ ਹੁਣ ਤੱਕ ਦਾ ਇਹੀ ਅਪਡੇਟ ਆ ਜੀ। ਜਿਹੜੀ ਫਸਲ ਨੂੰ ਹਵਾ ਕੋਈ ਨੁਕਸਾਨ ਨਹੀਂ ਕਰਦੀ, ਉਹਨੂੰ ਤੁਸੀਂ ਬੇਝਿਜਕ ਹੋ ਕੇ ਪਾਣੀ ਅੱਜ ਰਾਤ ਨੂੰ ਵੀ ਜਾਂ ਕੱਲ੍ਹ ਨੂੰ ਦਿਨੇ ਵੀ ਲਾ ਸਕਦੇ ਹੋ। ਜਿਹੜੀਆਂ ਫਸਲਾਂ ਨੂੰ ਪਾਣੀ ਲੱਗਣ ਤੇ ਹਵਾ ਧੱਕਾ ਮਾਰਦੀ ਆ, ਤਾਂ ਉਹਨਾਂ ਨੂੰ 6 ਦੀ ਦੁਪਹਿਰ ਤੋਂ ਪਾਣੀ ਲਾਉਣਾ ਹੀ ਜਿਹੜਾ ਮੁਨਾਸਬ ਹੋਊਗਾ। ਸਿਸਟਮ ਹੀ ਹਲਕੀ ਜਿਹੀ ਆਊ 10-11 ਨੂੰ, ਉਹਨਾਂ ਨਾਲ ਕੁਝ ਵਾਪਰਨ ਦੇ ਆਸਾਰ ਨਹੀਂ। ਬਹੁਤੇ ਖੇਤਰਾਂ ਦੇ ਵਿੱਚ ਬੱਦਲਵਾਈ ਉੱਚੀ ਜਿਹੜੀ ਲੰਘੂ, ਦਿਨਾਂ ਥੋੜ੍ਹੇ ਜਿਹਾ ਗਰਮੈਸ਼ ਹੋਊਗੀ ਤੇ ਸਿਸਟਮ ਇੱਕ ਬਿਲਕੁਲ ਮਾਰਚ ਦੇ ਅੱਧ ਦੇ ਵਿੱਚ ਆਉਂਦਾ ਜਾਪ ਰਿਹਾ। ਸੋ ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।